ਲੋਕੀ ਸਾਨੂੰ ਕਹਿ ਦਿੰਦੇ ਆ, ਤੁਸੀਂ ਪਰਿਵਾਰਕ ਗਾਣੇ ਗਾ ਲੈਂਦੇ ਆ ਹਨਾ, ਤੁਹਾਨੂੰ ਕੀ ਕਮਾਈ ਹੁੰਦੀ ਆ, ਇੰਟਰਨੈਟ ਤੋਂ ਕੀ ਕਮਾਈ ਹੁੰਦੀ ਆ ਹਨਾ, ਤੁਹਾਡੇ ਗਾਣੇ ਇੰਨੇ ਜ਼ਿਆਦਾ ਵਾਇਰਲ ਨਹੀਂ ਹੁੰਦੇ, ਸਪੋਟੀਫਾਈ ਤੇ ਤੁਹਾਡੇ ਇੰਨੇ ਵਿਊਜ਼ ਹੈ ਨਹੀਂਗੇ। ਤਾਂ ਮੈਂ ਸਾਰਿਆਂ ਨੂੰ ਦੱਸਣਾ ਚਾਹਣਾ ਕਿ ਇਹ ਕਮਾਈ ਹੁੰਦੀ ਆ। ਤੁਹਾਨੂੰ ਇੱਥੇ ਖੜਿਆਂ ਨੂੰ ਲੂੰ ਕੰਡੇ ਖੜੇ ਹੁੰਦੇ ਆ ਵੀ ਜਦੋਂ ਗੱਡੀਆਂ ਜਾਂਦੀ ਇੱਥੋਂ ਦੀ। ਕੋਈ ਇਦਾਂ ਦਾ ਸਿੰਗਰ ਨਹੀਂ ਜਿਹੜਾ ਇੱਥੇ ਨਹੀਂ ਆਇਆ ਹਨਾ। ਹਰੇਕ ਸਿੰਗਰ, ਸਾਡੇ ਮੰਮੀ ਡੈਡੀ ਹੁਣੀ ਪਰਸਨਲੀ ਨਹੀਂ ਮਿਲੇ, ਪਰ ਵੀਰੇ ਲਈ ਅਰਦਾਸ ਕਰ ਰਹੇ ਆ। ਇਹੀ ਖੱਟਿਆ ਬਾਈ ਨੇ ਤੇ ਅਰਦਾਸ 'ਚ ਬਹੁਤ ਤਾਕਤ ਆ ਤੇ ਸਾਡੇ ਸਾਰੇ ਭਰਾਵਾਂ ਦੀ ਵੀ ਅਰਦਾਸ ਆ, ਸਾਰਿਆਂ ਦੀ ਵਾਹਿਗੁਰੂ ਜ਼ਰੂਰ ਸੁਣੂਗਾ। ਅੱਗੇ ਨਾਲੋਂ ਪੋਜ਼ਿਟਿਵ ਰਿਸਪੌਂਸ ਆ ਰਿਹਾ ਏ ਤੇ ਸਾਰੇ ਦਿਲੋਂ ਅਰਦਾਸ ਕਰੋ। ਸੋਸ਼ਲ ਮੀਡੀਆ ਤੇ ਮੈਂ ਕਹਿੰਦਾ ਵੀ ਪੋਸਟ ਪਾਉਣ ਲੱਗੇ 2 ਮਿੰਟ ਅੱਖਾਂ ਬੰਦ ਕਰਕੇ ਧਿਆਨ ਧਰ ਕੇ ਜੇ ਆਪਾਂ ਦਿਲੋਂ ਅਰਦਾਸ ਕਰੀਏ ਤਾਂ ਮੈਨੂੰ ਲੱਗਦਾ ਵਾਹਿਗੁਰੂ ਜਲਦੀ ਸੁਣੂਗਾ ਹਨਾ। ਤਾਂ ਉਮੀਦ ਆ ਵੀ ਜਲਦੀ ਕੋਈ ਖੁਸ਼ਖਬਰੀ ਵਧੀਆ ਆਊਗੀ ਤੇ ਵੀਰਾ ਦੁਬਾਰਾ ਸਾਡੇ ਵਿੱਚ ਆਊਗਾ। ਤੇ ਹੌਸਲਾ ਨਾ ਛੱਡੀਏ। ਕਈ ਫੇਕ ਨਿਊਜ਼ਾਂ ਫੈਲਾ ਰਹੇ ਆ ਕਿ ਇਦਾਂ ਦੀ ਕੋਈ ਬੁਲੇਟਿਨ ਆਇਆ, ਇਦਾਂ ਦਾ ਆਇਆ ਹਨਾ। ਉਹਨਾਂ ਮਾਪਿਆਂ ਨੂੰ ਪੁੱਛੋ ਹਨਾ, ਉਹਨਾਂ ਬੱਚਿਆਂ ਨੂੰ ਪੁੱਛੋ ਜਿਨ੍ਹਾਂ ਦਾ ਪਿਓ ਵੈਂਟੀਲੇਸ਼ਨ ਤੇ ਉੱਥੇ ਪਿਆ ਵੈਂਟੀਲੇਟਰ ਤੇ ਹਨਾ, ਤੇ ਉਹਨਾਂ ਲਈ ਕਿੱਦਾਂ ਦੇ ਪਲ ਹੋਣਗੇ ਉਹ। ਤਾਂ ਪਲੀਜ਼ ਜਿਹੜੀ ਹੈਗੀ ਆ ਪੋਜ਼ਿਟਿਵ ਜਿਹੜੀ ਨਿਊਜ਼ ਸਪਰੈਡ ਕਰੋ ਸਾਰੇ ਜਿਹੜੇ ਵੀ ਛੋਟੇ ਛੋਟੇ ਲੱਗੇ ਹੋਏ ਆ ਮੀਡੀਆ ਵਾਲੇ। ਤਾਂ ਬਸ ਇਹੀ ਅਰਦਾਸ ਹੈ ਕਿ ਵਾਹਿਗੁਰੂ ਜਲਦੀ ਮੇਰੇ ਵੀਰ ਨੂੰ ਤੰਦਰੁਸਤ ਕਰੇ।